ਲੋੜ ਵਾਲਾ ਉੱਡਦੇ
ਆ।
ਆਏ ਆਏ ਨਜ਼ਾਰਾ ਹੁੰਦਾ ਪਿੰਡਾਂ 'ਚ। ਦਸ ਵੱਜ ਰਹੇ ਨੇ, ਚਲੋ ਜੀ। ਕੀ ਹੋ ਗਿਆ ਜੀ?
ਆ ਲਾਈਟ ਖਰਾਬ ਹੋ ਰਹੀ ਹੈ।
ਲਾਈਟ ਕਰਾਓ।
ਆ ਖੜੇ ਆ ਸਾਰਾ ਬੇੜਾ।
ਹੈਂ? ਡਿਮ ਹੋ ਜਾਂਦੀ ਲਾਈਟ ਹਨਾ, ਏਸੀ ਨਹੀਂ ਚੱਲਦੇ।
ਡਿੰਮੋ ਯਾਰ ਯਾਰ ਦੋ ਵਾਰੀ ਫਿਊਜ਼ ਲਾਤਾ ਬਾਈ।
ਕਰਕੇ ਇਕੱਠੇ ਕਿਸੇ ਨੂੰ ਬਿਲ ਬੁਲ ਕਰਕੇ ਇਕੱਠੇ।
ਨਾ ਉਹਨੂੰ ਇਹਨਾਂ ਦਾ ਪਤਾ ਵੀ ਆ ਬੰਦੇ ਤਾਂ ਹੁਣ ਉੱਠਣਾ ਇਹਦੇ।
ਹੁਣ
ਆ ਪ੍ਰਧਾਨ ਖੜਿਆ ਆ, ਕਹਿੰਦਾ ਕਹਿੰਦਾ ਮਾਂ ਕਰੋਂ ਫਿਊਜ਼ ਮੱਚ ਗਿਆ, ਜੰਪਰ ਮੱਚ ਗਿਆ ਹੈ ਨਹੀਂ ਪ੍ਰਧਾਨ ਜੀ।
ਰਾਤ ਨੂੰ ਕਰਾਂਗੇ ਬਿੱਲ ਇਕੱਠੇ, ਜਦੋਂ ਨੂੰ ਸਵੇਰ ਹੋਊਗੀ ਉਦੋਂ ਨੂੰ ਤਾਂ ਬਿੱਲ ਇਕੱਠੇ ਹੋ ਜਾਣਗੇ। ਹੁਣ ਆਪਾਂ ਦੂਜੇ ਟਰਾਂਸਫਾਰਮ ਤੇ ਦੇਖ ਕੇ ਆਈਏ।
ਆ ਦੇਖ ਤੇਰੇ ਲਵੇ ਖੜਾ ਤੇਰਾ ਭਾਈ।
ਹੂੰ ਬ੍ਰਦਰ ਜੀ, ਬ੍ਰਦਰ ਜੀ, ਇਹਨਾਂ ਦੇ ਇਹ- ਇਹਨਾਂ ਦਾ ਟਰਾਂਸਫਾਰਮ ਅੱਡ ਹੈ ਇਹਨਾਂ।
ਹੋਰ
ਉਹ ਦੂਜੇ ਟਰਾਂਸਫਾਰਮ ਤੇ ਦੇਖ ਕੇ ਆਈਏ।
ਆਇਓ ਦੇਖ ਆਉਣੇ ਆ, ਦੇਖ ਆਉਣੇ ਆ।
ਹੈਂ?
ਪੋਲਾ ਜਾ ਦੀ ਉਹ ਮੁੰਡਾ ਦੀਪ ਦਾ ਕਹਿੰਦਾ ਪੋਲਾ ਜਿਹਾ
ਦੇਖੀ ਕਿੰਨੇ ਖੁਸ਼ ਨੇ, ਕਿੰਨੇ ਖੁਸ਼ ਨੇ।
ਲਾਈਟ ਤਾਂ ਫਿਰ ਘਟੂਗੀ ਜਦੋਂ ਦੋ ਫੇਸ ਨੇ, ਪਹਿਲਾਂ ਦੋ ਦੋ ਤਿੰਨ ਚ ਵੰਡੇ ਜਾਂਦੇ ਨੇ, ਹੁਣ ਪੱਟ ਤੋਂ ਇੱਕ ਫੇਸ ਫੇਰ ਪੂਰਾ ਹੋ ਜੂਗਾ।
ਆਹ ਤਾਂ ਇਨਵਰਟਰ ਵਾਲੀਆਂ ਚੱਲ ਰਹੀਆਂ ਨੇ ਬਾਈ ਜਿਹੜੀਆਂ ਤੁਸੀਂ ਦੇਖ ਰਹੇ ਹੋ।
ਮਗਰੋਂ ਜੰਪਰ ਉੱਡਿਆ ਨਾ ਦੋ।
ਹੈਂ?
ਕੁਛ ਨਹੀਂ।
ਮਹਾ ਤਾਂ ਇਨਵਰਟਰ ਵਾਲੀਆਂ ਚੱਲ ਰਹੀਆਂ ਨੇ, ਡਿੰਮ ਡੁੰਮ ਜਿਹੀਆਂ ਜਿਹੜੀਆਂ ਚੱਲ ਰਹੀਆਂ ਨੇ। ਆਏ ਵੇ ਖੁਸ਼ੀ ਵੇ।
ਉਹ ਉਹ ਖੜੇ ਆ ਗ- ਗਲੀ ਚ
ਉਹ ਮੈਂ ਰਿਆ ਦਾ ਬੋਲ
ਆ
ਵਿਚਾਰੇ ਸਾਰੇ ਧੁੱਪੇ
ਬੱਲੇ ਉਹਦਾ
ਖੁਰਕੀ ਜਾਂਦੇ ਨੇ ਲੱਤਾਂ ਉਰੇ।
ਕਿੱਧਰ ਤੇ ਹੀ।
ਆਪਣਾ ਕਿਹੜਾ ਵਿਚਾਰਾ ਨਹੀਂ ਆਪਣਾ।
ਹੈ ਆਪਣਾ ਹੈ।
ਕਿਉਂ ਖੁਰਕੀ ਜਾਂਦੇ ਨੇ ਲੱਤਾਂ?
ਹਾਂ, ਲਾਵਣਾ ਪੱਟ ਕੇ ਆਪਣੇ ਤੇ ਲਾ ਦੋ,
ਉਹਨਾਂ ਨੇ ਇੱਕ ਬੇਇੱਜ਼ਤੀ ਕਰ ਲਈ ਰਾਤ ਨੂੰ ਨਾ ਮੈਂ
ਹੋਰ ਆਏ ਕਿਹਦਾ ਕੋਈ ਨਹੀਂ ਲਾ।
ਉਹਦੀ ਗੱਲ ਪੂਰੀ।
ਘਰੇ ਜਾਊਗਾ।
ਉਹ ਮੈਂ ਇਹ ਕਹਿਣਾ ਦੂਜੇ ਅੱਡੇ ਵਾਲੇ ਟਰਾਂਸਫਾਰਮ ਤੇ ਦੇਖ ਕੇ ਆਈਏ,
ਆ ਦੀਪ ਕੇ ਉੱਥੇ ਹੀ ਆਉਂਦੀ ਐ।
ਉਹਦੇ ਨਾਲ ਆਪਾਂ ਕੀ ਹੁੰਦਾ ਹੈ?
ਫਿਰ ਉੱਥੇ ਕੀ ਪਤਾ ਜੈਂਪਰ ਹੁੰਦੇ ਮਾੜਾ ਮੋਟਾ ਕੁਛ।
ਉੱਥੇ ਹੀ ਹੋਇਆ ਹੋਇਆ ਖਰਾਬੀ ਤਾਂ ਉੱਥੇ ਹੀ ਆ ਬਾਈ। ਉਹ ਨਾ ਉੱਥੇ
ਹੂੰ
ਜੰਪਰ ਦਾ ਕੀ
ਕਾਹਨੂੰ ਪੰਗਾ ਲੈਣੇ ਹੋ, ਉਹਦਾ ਵੱਡਾ ਟਰਾਂਸਫਾਰਮ ਹੈ। ਮਰੇ ਪੂਰੇ ਗਏ।
ਹੁਣ ਬੁਲਾ ਦੂਆ ਰਾਤ ਨੂੰ ਤੇਰੇ
ਹੂੰ ਵੇ ਯਾਰੀ।
ਹਾਂ, ਉਹਦੀ ਮਰੇਗਾ ਅੱਛ
ਜੰਪਰ ਨੂੰ ਬਈ ਕੀ ਪਤਾ
ਓਏ ਓਏ
ਦੀ ਜਾਣਾ।
ਕਿੱਥੋਂ ਉੱਡ ਗਿਆ।
ਤਾਂ ਸੁਣੋ ਮੇਰੀ ਗੱਲ ਤਾਂ ਸੁਣੋ, ਬਾਬੇ ਪੂਰੇ ਦਾ ਨੰਬਰ ਹੈ ਇਸ ਕੋਲੇ?
ਉੱਥੋਂ ਵੀ ਉੱਡ ਸਕਦਾ, ਜਿਵੇਂ ਤਾਂ ਤੋਂ ਥੱਲੇ ਆਉਂਦੀ ਹੈ, ਉੱਥੋਂ ਵੀ ਉੱਡ ਸਕਦਾ ਹੈ।
ਪੂਰੇ ਦਾ ਨੰਬਰ ਤਾਂ ਹੈਗਾ।
ਬਾਬੇ ਪੂਰੇ ਦਾ ਨੰਬਰ ਹੈ?
ਹਾਂ, ਮੈਂ ਜਾ ਜਿਵੇਂ ਹੁਣ ਉਹ ਬੋਗੇ ਚੱਕੀ
ਉਹਨੂੰ ਫੋਨ ਲਾਉਣੇ ਆਪਾਂ, ਉਹਨੂੰ ਫੋਨ
ਹੈ
ਲਵੇ ਉੱਥੋਂ
ਲਾਉਣੇ ਆ।
ਵੀ ਐਂ ਗੱਲ ਹੋ ਗਈ।
ਟਰਾਂਸਫਾਰਮਰ ਤੋਂ ਲਾਈਟ ਆਉਂਦੀ ਹੈ।
ਵੀ ਐਂ ਗੱਲ ਹੋਵੇ ਦੱਸੂਗਾ ਸਿਆਣਾ ਹੁੰਦਾ।
ਹਾਂ, ਦੱਸ ਸਕਦਾ ਬਾਈ, ਦੱਸ ਸਕਦਾ।
ਹੂੰ ਫੋਨ ਲਾ ਲਓ, ਫੋਨ ਲਾ ਲਓ ਬਾਬੇ ਪੂਰੇ ਨੂੰ, ਮੈਂ ਫੋਨ ਲਾ ਲੈਂਦਾ।
ਨੰਬਰ ਤਾਂ ਮੈਂ ਦੇ ਦਿੰਦਾ, ਮੈਨੂੰ ਤਾਂ ਗਾਲਾਂ ਦੇਗਾ।
ਹਾਂ, ਲਾ ਗੱਲ ਪੱਕੀ ਦੱਸ ਤਾਂ ਦੇਊਗਾ, ਲਾਓ।
ਉਹ ਦੱਸ ਤਾਂ ਦੇਊਗਾ, ਕਹਿੰਦੇ ਐਂ ਹੋ ਰਿਹਾ।
ਐਂ ਗਿਆ ਭੋਲੇ ਰਾਤ ਨੂੰ ਮਿਲਣੀ।
ਨਹੀਂ ਐ ਕਿ ਲੈ ਗਿਆ ਪੱਕਾ ਫੋਨ ਫੋਨ ਕਰ ਦੂਗਾ ਤੈਨੂੰ।
ਫਿਰ ਵੀ ਇੰਨੇ ਸਾਲ, ਇੰਨੇ ਸਾਲ ਬਈ ਉਹ ਚ ਲਾਈਟ ਚ ਲੱਗਿਆ ਰਿਹਾ ਉਹ ਨਾ।
ਬਾਬਾ ਪੂਰਾ ਗਾਲਾਂ ਬਹੁਤ ਭੈੜੀਆਂ ਕਰਦਾ, ਦੇਖ ਲੈ।
ਪਹਿਲਾਂ ਮੇਰੀ ਐਂ ਗੱਲ ਸੁਣ ਓਏ, ਐਂ ਗੱਲ ਸੁਣ ਓਏ, ਇੱਧਰ ਤਾਂ ਲਾਈਟ ਭੱਜ ਰਹੀ, ਤੂੰ ਬਈ ਹੈੱਡਫੋਨ ਪਾਈ ਫਿਰਦਾ।
ਕਿਉਂ ਹੈੱਡਫੋਨ ਨਹੀਂ ਪਾ ਸਕਦੇ?
ਹੈੱਡਫੋਨ ਫਿਰ ਤੇ ਤੈਨੂੰ ਅਫਸੋਸ ਨਹੀਂ ਹੈਗਾ?
ਮੈਨੂੰ ਕੀ ਅਫਸੋਸ ਆ?
ਸਾਰਾ ਦਿਨ ਹੈੱਡਫੋਨ ਪਾਈ ਰਹਿੰਦੇ। ਹਰ ਜੇਰ ਲਾਈਟ ਚਾਹੇ ਡਿੰਮ ਹੈ ਲਾਈਟ
ਤੇਰੇ ਪਹਿਲਾਂ ਵੀ ਆਇਆ ਏਸੀ ਦਾ ਰੰਗ ਪੱਕੀ।
ਬਈ, ਲਾਈਟ ਭੱਜ ਰਹੀ ਹੈ ਸਾਡੇ। ਆਹ ਫਿਰਦੇ ਨੇ ਲੱਤਾਂ ਗੁਰਕਦੇ।
ਲੈ ਲਾਈਟ ਹੀ ਭੱਜੀ।
ਫਿਰ ਲਾਈਟ ਲਾਈਟ ਹੀ ਭੱਜੀ ਆ, ਫਿਰ ਤੂੰ ਸੌਂ ਜਾ ਜਾ ਕੇ, ਸੌਂ ਜਾ ਜਾ ਕੇ ਫਿਰ।
ਹਾਂ ਆ ਦੇਖਿਓ ਦੇਖਿਓ ਕਿਵੇਂ ਕੱਚੇ ਫਿਰਦਾ ਨੰਗੇ ਪੈਰੀ।
ਯਾਰ ਕੱਛਾ ਲੋਕ ਪਾਉਂਦੇ ਨੇ ਕੱਛੇ ਯਾਰ, ਕੀ ਉਹਨੇ ਕੱਛੇ
ਉੱਥੇ ਭਾਂ ਨੂੰ ਭੂੰਡਾ।
ਕੀ ਹੋ ਗਿਆ ਫਿਰ? ਤਾਂ ਇਹ ਲੜੂ ਕੁਛ ਨਾ ਕੁਛ, ਖੜ ਜਾ ਤੂੰ। ਕੀ ਰਾਏ ਬਣਦੀ ਹੈ ਸੁਣਾਂਗੇ ਆਪਾਂ। ਮੂਰਲੇ ਕੈਮਰੇ ਨਾਲ ਥੋੜਾ ਜਿਹਾ ਘੱਟ ਹੋ ਪੈਂਦਾ।
ਆ ਹੁਣ ਕੀ ਹੋ ਗਿਆ ਭੂੰਡੇ ਐ?
ਪਏ ਹੋ, ਛੱਡ ਕੇ ਮੈਦਾਨ ਭੱਜ ਗਏ।
ਆਪਾਂ ਬਾਬੇ ਨੂੰ ਕਹਿ ਕੇ ਦਰਬਾਰ ਸਾਹਿਬ ਦਾ ਗੇਟ ਖੁਲਾ ਲੈਂਦੇ ਆ, ਉੱਥੇ ਵਾਹਿਗੁਰੂ ਵਾਹਿਗੁਰੂ ਕਰ ਲੈਂਦੇ ਆ, ਜਾਪ
ਆਏ ਭੱਜਦੇ ਨੇ ਮੈਦਾਨ ਛੱਡ ਕੇ।
ਬਾਈ ਤਾਂ ਉਹ ਲਿਕੜਦਾ ਹੁਣ
ਜਾਪ ਕਰ ਲੈਂਦੇ ਆ।
ਹੈ, ਉਹ ਵੀ ਅਸੀਂ ਲਾ ਕੇ ਲਿਕੜਦਾ।
ਮੇਰੀ ਗੱਲ ਸੁਣ, ਛੱਡ ਕੇ ਮੈਦਾਨ ਭੱਜ ਗਏ, ਉਹ ਭੱਜ ਗਏ। ਕਿਉਂ ਮੰਨਦਾ?
ਉਹ ਜਾਂਦੇ ਨੇ, ਜਾਂਦੇ ਨੇ।
ਉਹ ਜਾਂਦੇ ਨੇ ਆਏ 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 ਤਾਂ ਐ ਕਰਦੇ ਆ।
ਉਹ ਜੇਈ ਦਾ ਨੰਬਰ
ਜੇ ਨੰਬਰ ਦੇ ਲੈ ਕੋਈ ਯਾਰ ਹੋਏ
ਹੈਗਾ ਤਾਂ ਹੈਗਾ ਸੀ
ਖਰਚੋ
ਦੇਖੋ ਨਾ ਵੀ ਐਪ ਚ ਯਾਰ,
ਹੈ,
ਆ ਦੇਖੀ,
ਐਪ ਤੋਂ ਹੋਣਾ ਇੱਕ ਮਿੰਟ
ਦੇਖ ਲੈ
ਇਹ ਸ਼ਾਨ ਹੈ ਬਈ ਪਿੰਡਾਂ ਦੀ, ਨਜ਼ਾਰਾ ਆਉਂਦਾ ਪੂਰਾ।
ਐਪ ਚ ਹੋਣਾ ਨੰਬਰ ਇਹਨਾਂ ਦਾ ਪੱਕਾ।
ਦੇਖ ਲੈ,
ਹੁਣ ਨੰਬਰ ਭਾਲੀ ਜਾਂਦੇ ਨੇ।
ਆਨਲਾਈਨ ਕੰਪਲੇਂਟ ਪਾਉਣੇ ਵੇਖੜੋ।
ਨਾ ਕੀ ਹੈ ਯਾਰ
ਪਾ ਦੇ ਪੰਜ।
ਸਾਡੇ ਵਾਲਾ ਹਰਪ੍ਰੀਤ ਐਪ ਚੋਂ ਕੱਢੂਗਾ ਨੰਬਰ।
ਉਹਦੇ ਚ ਆ ਜੀ ਪੀ ਐਸ ਪੀ ਸੀ ਇਹਦਾ
ਹਰਪ੍ਰੀਤ ਤਾਂ ਹੀ ਕਰਦਾ ਹੈ ਯਾਰ।
Registered complaint.
ਓਏ, ਇੱਧਰ ਲਾਈਟ ਭੱਜ ਰਹੀ ਹੈ, ਤੂੰ
ਚਾਹ ਚ ਪਾ ਇਸ ਨੰਬਰ ਤਾਂ ਆਈ ਹੋਣਾ ਬੱਚਾ ਆਪਾਂ ਨੂੰ ਮੈਸੇਜ ਆਉਂਦਾ ਹੋਣਾ ਇਹਨਾਂ ਦਾ।
ਚੰਗੀਆਂ ਗੱਲਾਂ ਨੇ ਇਹ ਕੋਈ ਫੋਨ ਤੇ ਛੱਡਦਾ।
ਟਾਈਮ ਪਾਸ ਤਾਂ
ਇੱਧਰ ਵੀਰੇ ਖੜੇ ਨੇ,
ਇਹ ਵੀ ਹੁਣ ਹੋ ਰਹੇ ਨੇ। ਇੱਕ ਦਿਨ ਮੇਰੀ ਲਾਈਟ ਮੈਂ ਖਰਾਬ ਹੋ ਗਈ, ਕੰਪਲੇਂਟ ਵਧੀਆ, ਅਗਲੇ ਦਿਨ ਮੈਨੂੰ ਫੋਨ ਕਰਿਆ, ਕਹਿੰਦਾ ਤੁਹਾਡੀ ਕੰਪਲੇਂਟ ਨਹੀਂ।
ਹਾਂ, ਅਗਲੇ ਦਿਨ ਅਗਲੇ ਦਿਨ ਮੈਂ ਫੋਨ ਕਰ ਲਾਂਗੇ।
ਅਗਲੇ ਦਿਨ ਫੋਨ ਕਰਦੇ ਨੇ। ਕੋਈ ਚੰਗੀਆਂ ਗੱਲਾਂ ਨੇ ਇਹ ਯਾਰ?
ਅਗਲੇ ਦਿਨ ਕਰਿਓ।
ਮੋਟਰ ਵਾਲੀ ਦੇ ਵੀ ਕੱਟ ਲਾ ਆਪਣੀ ਤੇ।
ਹਾਂ, ਕੱਟ ਲੱਗ ਰਿਹਾ,
ਹਾਂ ਹੈ,
ਤੈਨੂੰ ਸੁਣਿਆ
ਕੱਟ ਲੱਗ ਰਿਹਾ ਉਹਨਾਂ ਦੇ ਵੀ।
ਮੈਂ ਨਹੀਂ ਸੁਣਿਆ।
ਕੱਢ ਲੱਗ ਗਿਆ।
ਡਬਲ ਬਾਜੀ ਤੇ ਕੱਟ ਲੱਗ ਰਹੀ।
ਤੁਸੀਂ ਆ ਰੰਗੜਿਆ ਫੀਡਰ ਵਾਲੇ ਹੋ ਨਾ ਇਧਰ?
ਹਾਂ,
ਹਾਂ, ਲੱਗ ਰਿਹਾ।
ਇਹ ਕੀ ਹੈ ਯਾਰ?
ਲਾਈਟ ਭੱਜਣ ਦੇ ਦੌਰਾਨ ਸਾਰਾ ਸਾਡਾ ਜਿਹੜਾ ਗਲੀ ਗਵਾਂਢ ਆ, ਉਹ ਇਕੱਠਾ ਹੋ ਰਿਹਾ ਹੈ। ਸਾਡੇ ਅਹ, ਉੱਗੇ ਕੇ ਸਕੂਲ ਦੇ ਪ੍ਰਿੰਸੀਪਲ ਸਰ ਵੀ ਆ ਗਏ। ਆਜੋ ਜੀ, ਸਾਰਾ ਸਾਰਾ ਇੱਧਰ ਆਓ ਜੀ ਮਾੜਾ ਆ। ਸਾਰਾ ਇੱਧਰ ਡੀਕ ਰਹੇ ਨੇ ਤੁਹਾਨੂੰ ਦਰਸ਼ਕ ਉਧਰ।
ਇਹਨੂੰ ਵੀ ਸ਼ਰਮ ਹੈ,
ਇਹ ਇਹ ਆ ਗਏ।
ਇਹਨੂੰ ਵੀ ਸ਼ਰਮ ਹੈ, ਇਧਰ ਗਲੇ ਪੈਣ ਲੱਗ ਰਹੇ ਨੇ।
ਨਹੀਂ ਵੀਰੇ, ਕੋਈ ਗੱਲ ਨਹੀਂ।
ਇਹ ਮੋਬਾਈਲ ਚੱਕੀ ਫਿਰਦੇ ਨੇ ਸਾਰਾ ਦਿਨ।
ਇਹ ਸਾਡੇ ਇਹ ਇਹ ਸਾਡੇ ਸੁੱਖ ਨਾਲ ਹੈਗੇ ਛੋਟੇ ਨੇ, ਲੰਬੇ ਹੋ ਰਹੇ ਨੇ ਜ਼ਿਆਦੇ ਸੁੱਖ ਨਾਲ ਭਾਈ। ਇਹ ਸਾਡੇ ਅਹ, ਮਤਲਬ ਡਸ ਕੇ ਸਕੂਲ ਹੈ ਇੱਕ, ਉਹਦੇ ਪ੍ਰਿੰਸੀਪਲ ਸਰ ਨੇ। ਬੱਚੇ ਦੇਖਣਗੇ ਵੀ ਪ੍ਰਿੰਸੀਪਲ ਸਰ ਰਾਤ ਨੂੰ ਬਲੈਨਾ ਚ ਆ ਜਾ। ਗੱਲ ਤਾਂ ਲੈ ਓਏ ਲਵੀ, ਪ੍ਰਿੰਸੀਪਲ ਸਰ ਰਾਤ ਨੂੰ ਬਲੈਨਾ ਚ ਚੱਲ ਕਹਿਣਗੇ
ਤੂੰ ਭਾਵੇਂ ਜਿਹੜਾ ਜਾਸੀ ਚ
ਲਾਈਟ ਹੈਗੀ ਹੈ ਜੀ,
ਕੱਲ ਨੂੰ।
ਹੈਗਾ
ਨਾ ਨਾ, ਕੱਲ
ਜਾਂਦਾ ਜੀ ਯਾਰ।
ਤੂੰ ਜਾ।
ਨੂੰ ਕਹਿਣਗੇ, ਕੱਲ ਨੂੰ ਤੈਨੂੰ ਕਹਿਣਗੇ ਵੀ ਸਰ, ਤੁਸੀਂ ਰਾਤ ਬਲੈਨਾ ਚ ਫਿਰਦੇ ਸੀਗੇ ਜੀ।
ਨਹੀਂ ਨਹੀਂ, ਐ ਕਿਸੇ ਨੂੰ ਨਹੀਂ, ਇਹ ਫੇਸ ਪੂਰਾ ਹੈ।
ਫੇਸ ਪੂਰਾ ਕਰੂੰਗਾ ਬਈ, ਆ ਹੈ ਨਹੀਂ ਸੀ ਪਹਿਲਾਂ।
ਮੇਰੀ ਗੱਲ ਤਾਂ ਸੁਣੀ, ਮੇਰੀ ਗੱਲ ਸੁਣੀ।
ਆ ਆ ਲਾਈਟ ਚੱਲਦੀ ਦੀ ਨਹੀਂ ਬਸ ਆ ਫਿਊਜ਼ ਲਾਇਆ ਫੇਰ ਚੱਲੀ ਆ।
ਹੁਣ ਨਾ ਇਹ ਆ ਜਿਹੜੇ ਬੈਠੇ ਨੇ, ਹੁਣ ਇਹ ਲਾਈਨਮੈਨ ਤੋਂ
ਇਹ ਚੱਲੀ ਆ।
ਅੱਛਾ, ਇਹਦੇ ਨੇੜੇ ਕਰਕੇ ਫਿਰ ਐਲਈਡੀ ਬਲਬ ਹੈ ਚੱਲ ਫਿਰ।
ਥੱਲੇ ਨਹੀਂ ਹੈਗੇ ਹੈ।
ਨੇੜੇ ਲੈਣ ਦਾ ਨੇੜੇ ਤੇ
ਆ ਤਾਂ ਜੇਈ ਸਾਹਿਬ ਨੇ,
ਉਹ ਦੇਖੋ ਵਿਚਾਰ ਨੂੰ ਬਈ।
ਓਏ ਸਟੂਡੀਓ ਕਰ ਜਾ, ਕਰ ਜਾ।
ਸਾਹਿਬ ਨੇ ਗਿਆਨੀ,
ਨੇੜੇ ਆ ਗਿਆ ਹੈ।
ਹਾਂ, ਆਹਾ
ਵਾਹ ਡੰਮਾ, ਹਾਂ
ਉਹ ਫੋਨ ਵਾਲਾ ਬੰਦਾ ਐਸਡੀਓ,
ਉਹ ਐਸਡੀਓ।
ਡੰਮਾ ਲੈ।
ਇਹ ਹੁਣ ਸਾਰੇ ਲਾਈਨਮੈਨ ਤਾਂ ਇਹਨਾਂ ਤੋਂ ਥੱਲੇ ਨੇ
ਇਹ ਹੋਈ ਡੰਮੋ ਨੂੰ ਆਇਆ ਜਿਵੇਂ ਆਪਾਂ ਹੁਣ ਆਹ ਫੇਰ ਭੱਜ ਰਹੇ ਚੱਲਦਾ ਲਾਤਾ।
ਉਹ ਉਹ ਸਿਵਲ ਇੰਜੀਨੀਅਰ ਬੈਠਾ।
ਜਿੰਨੇ ਬੈਠੇ
ਫਿਰ ਭੱਜਦਾ ਨਹੀਂ ਸੀ ਬਈ ਸੀਰੇ। ਪਹਿਲਾਂ ਤਾਂ ਦੋਨੇ ਫੇਸ ਪੂਰੇ ਚੱਲੀ ਜਾਂਦੇ, ਦੋ ਹੀ ਆਉਂਦੇ ਨੇ ਮਗਰ, ਦੋਨੇ ਅੱਗੇ ਜਾਈ ਜਾਂਦੇ ਸੀ।
ਆਇਓ
ਲਾਈਨਮੈਨ ਤਾਂ ਇਹ ਹੁਣ
ਹੈਂ?
ਉਹ ਜਦੋਂ ਤੀਜੇ 'ਚ ਵੰਡ ਲਿਆ
ਯਾਰ ਨਵਾਂ ਭਰਤੀ ਹੋਇਆ ਯਾਰ,
ਇਹ ਤਾਂ ਇਹ ਤਾਂ ਠੇਕੇ ਵਾਲੇ ਨੇ ਯਾਰ।
ਆਪਾਂ ਨੇ, ਪਿੱਛੋਂ ਦੋ ਫੇਸ ਆਉਂਦੇ ਨੇ, ਦੋ ਹੀ ਅੱਗੇ ਟਪਾਈ ਜਾਂਦੇ
ਮੁੱਕਰ ਗਿਆ ਉੱਤੇ ਵੀ ਕਹਿੰਦਾ ਮੈਂ ਚੜਦਾ
ਹਾਂ,
ਟਰਾਂਸਫਾਰਮਰ।
ਟਰਾਂਸਫਾਰਮਰ।
ਫਿਰ ਇੱਕ ਕੱਟੋ,
ਉਹ ਜਦੋਂ ਤੀ- ਤੀਜੇ 'ਚ ਵੰਡ ਲਿਆ,
ਇੱਕ ਇੱਕ ਕੱਢ ਦੋ, ਫਿਰ ਚੱਲ। ਤੁਸੀਂ ਕਿਉਂ ਚਿੱਕ ਚਿੱਕ ਲਾਈਏ ਜੀ? ਇੱਕ ਜਰਕ ਦੇ ਨੇ ਪਲਾਸਟਿਕ ਚਲੋ ਕੱਟ ਦੋ।
ਇਹ ਤਾਂ ਸੌਖਾ ਕੰਮ ਹੈ।
ਕਿਆ ਕੱਟ ਦੇ ਬਣਾ ਕੇ
ਰੌਲਾ ਤਾਂ
ਇੱਕ ਕੱਟ ਦੇ।
ਦੁਬਾਰਾ ਬਥੇਰੇ ਬਣ ਗਏ।
ਉਹ ਹੈ, ਉਹ ਤਾਂ ਰੌਲਾ
ਮੇਰੀ ਗੱਲ
ਕਰਦੇ ਆ,
ਤਾਂ ਉਹ ਹੈ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਹੋਰ ਕਰਦੇ ਆ।
ਨਾ ਨਾ, ਮੈਂ ਇਹਨਾਂ ਨੂੰ ਐਂ ਕਹਿਣਾ ਲੈ ਵੀ ਲਾਈਟ ਕੱਟ ਦਿੰਨੇ ਆ, ਲਾਈਟ ਕੱਟ ਦਿੰਨੇ ਆ।
ਮੈਂ ਆਹ ਪਾ ਦੀ, ਮੇਰਾ ਪਾਰਟ ਪਾ ਦੇ। ਠੀਕ ਹੈ ਨਾ?
ਹਾਂ ਹਾਂ, ਘੈਂਟ ਆ ਤੂੰ, ਬੋਡੀ ਬਿਲਡਰ ਘੈਂਟ ਬੰਦਾ। ਮੇਰੀ ਗੱਲ ਤਾਂ ਸੁਣ ਲੈ, ਮੈਂ ਇਹਨਾਂ ਨੂੰ ਐਂ ਕਹਿਣਾ ਵੀ ਆਪਾਂ ਲਾਈਟ ਕੱਟ ਦਿੰਨੇ ਆ, ਸਾਰੇ ਆ ਜਾਣਗੇ ਬਾਹਰੇ।
ਨਹੀਂ ਆਏ ਆ, ਉਹ ਦੋ ਕਿਤੇ ਤੇ ਆਏ ਨਹੀਂ ਨਾ ਲੋੜ ਪੈਂਦਾ। ਉਹ ਤੁਸੀਂ ਘਰੋਂ ਘਰੀ ਜਾਓ ਸਾਰੇ।
ਬਾਹਰ ਚੱਲਦੇ ਕੋਈ ਨਹੀਂ ਲੱਗੇ
ਹਾਂ, ਬੰਦ ਕਰਾ
ਨਹੀਂ, ਐ ਕਰ ਦੋ, ਇੱਕ ਫੇਰ ਦੋ।
ਮੇਰੀ ਗੱਲ ਸੁਣੋ, ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਸੁਣੋ।
ਤੀਜਾ ਤਾਂ ਕੱਲਾ ਨਹੀਂ ਚੱਲਦਾ ਇੰਨਾ ਚਲਾ ਲੇਗਾ ਨਾਲ।
ਮੇਰੀ ਗੱਲ ਸੁਣੋ, ਆਪਾਂ ਲਾਈਟ ਕੱਟ ਦਿੰਨੇ ਆ, ਸਾਰੇ ਸਾਰੇ ਬਾਹਰ ਆ ਜਾਣਗੇ।
ਆਪਾਂ ਯਾਰ ਆਪਾਂ ਇਕੱਲੇ ਕੇ ਦੁਖੀ ਹੋਈਏ, ਸਾਰਿਆਂ ਨੂੰ ਦੁਖੀ ਕਰੋ ਯਾਰ।
ਹਾਂ, ਪ੍ਰੇ ਵੈਰੀ ਗੁੱਡ, ਵੈਰੀ ਗੁੱਡ
ਸਾਰਿਆਂ ਨੂੰ ਲੱਗੇ।
ਕੱਟਦੀ ਸੀ ਪਹਿਲਾਂ ਸੀ ਨੇ, ਉਦੋਂ ਤਾਂ ਤੁਸੀਂ ਬਾਹਰ ਆਏ।
ਵੈਰੀ- ਨਹੀਂ।
ਯਾਰ ਐ ਕਰੋ, ਦੇਖੋ ਇਹ ਪੈ- ਘੱਟ ਦਾ ਹੈਗਾ, ਆਪਾਂ ਇਹਨੂੰ ਮਚਾਓ, ਨਵਾਂ ਲਕਾਓ।
ਅੱਛਾ, ਇੱਕ ਹੋਰ ਸਿਆਪਾ, ਏਡੇ ਮੋਰੀ ਨਾ ਇਨਵਰਟਰ ਤੇ ਚੱਲੇ ਨੇ ਪੱਖੇ ਉਹਦੇ ਚੱਲੇ
ਹੂੰ
ਸੌ ਦਾ ਰਕਾਓ ਮਚਾ ਕੇ।
ਹੈ
ਹੋਰ।
ਇਹਨੂੰ ਮਚਾ ਤਾਂ
ਕੁਛ ਨਹੀਂ ਚੱਲਦਾ ਜਨੀ,
ਓਏ ਮੱਚਦਾ ਮੁੱਚਦਾ ਨਹੀਂ।
ਇਨਵੇਟਰ ਵੀ ਨਹੀਂ ਚੱਲਦੇ।
ਹੈਲੋ,
ਕੁਛ ਨਹੀਂ ਚੱਲਦਾ ਗਿਆ
ਇਨਵਰਟਰ ਚੱਲਦੇ ਨਹੀਂ, ਇਨਵਰਟਰ ਉਧਰ ਦੇ ਹੀ ਨੇ।
ਗੱਲ ਤਾਂ ਸੁਣ ਲੈ। ਆ ਆ ਟਰਾਂਸਫਾਰਮ ਮੱਚਦਾ ਨਹੀਂ ਕਿਸੇ ਤਰੀਕੇ ਨਾਲ।
ਹੈਂ।
ਮੱਚ
ਇਹਨੂੰ
ਇਹ ਤਾਂ ਹੁਣ ਮੱਚ ਜੂ ਮਿੰਟ ਇੱਕ ਕੱਟੂ।
ਜੂਗਾ।
ਇਹਨੂੰ ਐ- ਮੇਰੀ ਗੱਲ ਸੁਣ, ਇਹਨੂੰ ਆਪਾਂ ਹੁਣ ਦਿੰਨੇ ਆ ਮਚਾ, ਬਲੌਗ ਆਪਾਂ ਬਾਅਦ ਚ ਪਾ ਦਾਂਗੇ ਜਦੋਂ ਜਦੋਂ ਆਪਾਂ ਟਰਾਂਸਫਾਰਮ ਦੂਜਾ ਧਰਾ ਲਿਆ, ਹਲੇ ਪਾਉਂਦੇ ਨਹੀਂ। ਠੀਕ ਹੈ, ਆਪਾਂ ਇਹਨੂੰ ਦਿੰਨੇ ਆ ਮਚਾ, ਤੜਕੇ ਨਵਾਂ ਧਰਾ ਲਾਂਗੇ
ਸੌ ਦਾ ਧਰਾਓ ਬਿੱਲ ਬੁੱਲ ਇਕੱਠੇ ਕਰਕੇ।
ਵੱਡਾ। ਹਾਂ, ਵੱਡਾ ਟਰਾਂਸਫਾਰਮ।
ਐ ਨਹੀਂ ਗੱਲ ਬਣਦੀ, ਇਹ ਤਾਂ ਰੋਜ਼ ਦੀ ਹੋ ਗਿਆ ਯਾਰ ਇਹਦਾ ਤਾਂ।
ਮੇਰੀ ਗੱਲ ਜਿੰਨੇ ਆ ਬੰਦੇ ਜਿੰਨੀ ਖੜੇ ਨੇ ਯਾਰ, ਉਹ ਜਿੰਨੀ ਜਿੰਨੇ ਆ ਬੰਦੇ ਖੜੇ ਨੇ, ਪਤਾ ਇਹ
ਇੱਕ ਮਿੰਟ।
ਪ੍ਰਿੰਸੀਪਲ ਸਰ ਕਹਿੰਦੇ ਰੋਜ਼ ਦਾ ਹੋ ਗਿਆ।
ਵਿਚਾਰੇ ਨੇ ਪੈਸਾ ਸਾਰੇ ਆ ਲਾਂਘ ਦੇ ਵਾਧੂ ਨੇ।
ਜਲੜੇ ਆਉਂਦੇ। ਵਿਚਾਲੜੇ ਵਾਲੇ ਨਹੀਂ ਹੈਗੇ,
ਪ੍ਰਿੰਸੀਪਲ ਸਰ ਕਹਿੰਦੇ ਰੋਜ਼ ਦਾ ਹੋ ਗਿਆ।
ਸਾਰੇ ਪੁੱਛ ਲੈ,
ਰਲਵੇਂ ਨੇ,
ਵਿਚਾਲੜੇ ਵਾਲੇ ਨੇ।
ਇਹਨਾਂ ਨੂੰ ਦੇਖਣਗੇ ਵੀ ਹੈ
ਸਾਰੇ ਵਿਚਾਰੇ ਨੇ।
ਰਲਵੇਂ
ਹਾਂ, ਵਿਚਾਲ
ਪ੍ਰਿੰਸੀਪਲ ਸਰ ਬਲਾਈਨਾਂ ਚ
ਨੇ, ਮੈਨੂੰ ਪਤਾ ਹੈ ਕਿਤੇ
ਉਹ ਵਿਚਾਲੜੇ ਵਾਲੀਆਂ।
ਚੱਲ ਨੇ।
ਕਿਤੇ ਪੰਗਾ ਲੈ
ਚੱਲੜੇ
ਕੋਈ ਨਹੀਂ
ਲੋ।
ਵਾਲਾ ਬਾਈ,
ਵਿਚਾਲੜਾ ਐਂ ਉਹ ਕਾਟੀ ਪਾ ਦੇ।
ਆਈ ਸ਼ੁਰੂ ਵਿੱਚ ਕਿਹੜੇ ਪਿਓ ਦੇ।
ਕਾ- ਉਹ
ਆਪਾਂ ਤਾਂ ਚੱਲਣੇ ਵਾਲਾ
ਕੀ ਕੀ
ਵਿਚਾਲੜਾ ਵਿਚਾਲੜੇ
ਬਾਈ।
ਮੈਨੂੰ ਨਹੀਂ
ਦੀ ਕਾਟੀ ਪਾ ਦੇ।
ਆਪਣਾ ਮੜਾ ਜਿਹਾ ਕਰਦੇ ਕੰਮ ਇੱਕ ਕਲਾਸ ਦੀ ਬੈਠੇ
ਪਤਾ ਫਿਊਜ਼ ਫੂਜ ਕਿਵੇਂ
ਉਹ ਅੱਧਾ ਘੰਟਾ ਚੱਲ ਗਿਆ, ਠੰਡਾ ਹੋ ਜੂ ਯਾਰ, ਇੰਨੀ ਕੌਣ ਦੇਖਦਾ ਯਾਰ।
ਹੋਰ ਇਤਨੇ ਕੋਈ ਦੇਖਾਂਗੇ ਉਹਨਾਂ ਦਾ।
ਉਹ ਵੀ ਤਾਂ ਬੈਠੀ ਆ।
ਕਿਵੇਂ ਕੀ ਕਰਨਾ ਆਪਾਂ ਆਪਾਂ ਵੀ ਮਤਲਬ ਆਪਣੇ ਆਪਣੇ ਵਾਲੇ ਤੇ ਲਾ ਲੈਂਦੇ ਆ।
ਇੱਕ ਤਾਂ ਆ ਭੈਣ ਚੋਦ ਦਾ ਸਿਆਪਾ ਹੈ।
ਕੱਟ
ਇਹ ਮਰਵਾਊ ਨੇ ਮਰੂ। ਮੈਂ ਇਹਨੂੰ ਤਾਂ ਕਿਹਾ ਸੀ, ਮੈਂ ਕਿਹਾ ਤੂੰ ਮੈਨੂੰ ਮੈਨੂੰ ਮਾਫੀ
ਓਏ ਆ ਕਿਉਂ ਕਰੀ ਜਾਣਾ?
ਕੱਟਤਾ ਜਾ
ਰਿਕਾਰਡ ਦੂੰਗਾ ਤੂੰ ਹੱਥ ਨੇ ਫੜੋ।
ਮੰਗਣਾ ਪੜੇਗਾ, ਫਾਇਦਾ ਕੋਈ ਨਹੀਂ।
ਕਰਦੇ।
ਇਹ ਤੂੰ ਕੋਈ ਨਾ ਕੋਈ ਇਹੋ ਜਿਹਾ ਗੱਲ ਗੜਬੜ ਬੋਲ ਦੇਗਾ।
ਸਲਾਹ ਮਸ਼ਵਰਾ ਚੱਲ ਰਿਹਾ ਪੂਰਾ ਤਕੜਾ। ਕਹਿੰਦੇ ਵੀ ਇਕੱਲਾ ਆਪਣੇ ਆਪਣੇ ਘਰ ਵਾਲਿਆਂ ਦਾ ਫਿਊਜ਼ ਲਾ ਲਓ, ਜਿਹੜੇ ਉਰੇ ਨਹੀਂ ਹੈਗੇ ਉਹਨਾਂ ਨੂੰ ਪਏ ਰਹਿਣ ਦਿਓ।
ਆ ਕਟਾਊ ਪੁੱਛਾਂਗੇ ਤੇਰੀ।
ਉੱਥੇ ਹੀ ਬਦਲਾਂਗੇ।
ਤੜਕੇ ਨੂੰ ਤੇ ਜੁੰਡਮ ਜੁੰਡੀ ਹੋ ਜਾਣਗੇ ਜੇ ਤਾਂ ਪਾ ਦਈਏ ਨੈਟ ਤੇ।
ਨਾ ਨਾ, ਤੜਕੇ ਨਹੀਂ ਪਾਉਂਦੇ ਇਹ ਤਾਂ, ਜਦੋਂ ਗਰਮੀ ਲੰਘ ਗਈ ਉਦੋਂ ਪਾ ਦਾਂਗੇ ਮਹੀਨੇ ਨੂੰ।
ਵਿਚਾਲੜਾ ਬਦਲ ਦੇ, ਫੈਨ ਵਾਲਾ ਵਾਲਾ ਦੇ, ਵਿਚਾਲੜਾ ਬਦਲ ਦੇ।
ਉਦੋਂ ਤਾਂ ਕੰਮ ਬਹੁਤ ਵਿਗੜ ਜੂਗਾ ਜੇ ਵਾਇਰਲ ਹੋ ਗਈ।
ਹਟ ਜਾ ਯਾਰ, ਹਟ ਜਾ ਯਾਰ, ਇੱਧਰ ਲਾਈਟ ਨਹੀਂ ਆ ਰਹੀ ਉਰੇ।
ਤੜਾ ਕੇ ਵੀ ਇਹ ਤਾਂ ਇਹ ਜਿਹੀਆਂ ਸਕੀਮਾਂ ਲਾਉਂਦੇ ਫਿਰਦੇ ਨੇ, ਕੀ ਬਣੂਗਾ?
ਮੇਰੀ ਗੱਲ ਸੁਣੋ ਬਈ, ਮੇਰੀ ਗੱਲ ਸੁਣੋ।
ਤੂੰ ਤਾਂ ਬੜਵਾ ਦੇਗਾ ਪਿੰਡ ਵਾਲਿਆਂ ਨੂੰ ਆਪਸ ਚ।
ਨਾ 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 ਨਾ, ਕੁਛ ਨੀ, ਮੇਰੀ ਗੱਲ ਸੁਣੋ। ਅਸੀਂ ਹੁਣ ਸਕੀਮ ਲੜਾਈ ਹੈ ਵੀ ਜਿਹੜਾ ਫਿਊਜ਼ ਆ ਉਹ ਇਕੱਲੇ ਸਾਡੇ ਘਰਾਂ ਵਾਲੀ ਲਾਈਨ ਤੇ ਲਾ ਲਾਂਗੇ, ਜਿਹੜੇ ਉਰੇ ਲਾ- ਆਏ ਨਹੀਂ ਹੈਗੇ ਉਹਨਾਂ ਨੂੰ ਪਏ ਰਹਿਣਗੇ।
ਇਹ ਪੜਵਾਊ ਜੁੰਡੇ।
ਤੁਹਾਡਾ ਤਾਂ ਟਰਾਂਸਫਾਰਮਰ ਅੱਡਾ ਬਈ, ਹੈਲੋ।
ਉਰੇ ਕੀ ਕਰਨਾ ਹੈ?
ਸਾਡੇ ਟਰਾਂਸਫਾਰਮ ਨਾਲੇ ਤੁਹਾਡਾ ਕੰਮ ਚੱਲਦਾ ਹੈ, ਜੇ ਉਧਰੋਂ ਚੱਕਦੀ ਤੁਸੀਂ ਵੀ ਬੈਠੇ ਹੋਵੋਗੇ ਕਿਤੇ ਹੋਰ ਜੇ ਬਾਹਲਾ ਫਿਰਦੇ ਹੋ।
ਫਿਰ ਹੈੱਡਫੋਨ ਜੇ ਨਾਲੀ ਜਿੱਤੇ ਹੋਣਗੇ ਜਿਹੜੇ ਕੰਨਾਂ 'ਚ ਪਾਈ
ਹਾਂ, ਡਾ ਡਾਊਨ
ਉਰੇ
ਫਿਰਦੇ
ਹੀਰੋ।
ਕਰਨ ਕੀ ਆਇਆ? ਤੁਹਾਡੇ ਤਾਂ ਚੱਲਦਾ ਹੈ।
ਆਹੋ, ਚੱਲ ਨਹੀਂ ਰਿਹਾ।
ਉਹ ਚੱਲਦਾ ਨਹੀਂ, ਤਾਂ ਹੀ ਤਾਂ ਬੈਠਾ ਨਹੀਂ ਮੈਂ ਉਰੇ ਬੈਠਾ ਹੁੰਦਾ ਮੈਂ ਜੋ ਜਗ੍ਹਾ ਸੀ ਛੱਡਾ ਹੁੰਦਾ ਜੱਟ ਦਾ ਮੈਂ ਫਿਲਮਾਂ ਵੇਖੀਆਂ ਇਹਦੇ।
ਹੂੰ ਹੂੰ, ਚਾਬੀ ਲਈਏ, ਚਾਬੀ ਲੈਣ ਜਾਂਦੇ ਹਾਂ ਅਸੀਂ। ਸਕੀਮਾਂ ਲ- ਸਕੀਮਾਂ ਹੀ ਲੱਗਦੀਆਂ ਦੁਨੀਆ ਤੇ।
ਲੱਭੀ ਜਿਹੜੀ ਆਪਾਂ ਉਹਦੇ ਲਈ ਤੀ ਸਕੀਮ, ਉਹ ਦੇਖ ਲੈਣਾ ਯਾਰ, ਉਹ ਵੀ ਹੈ।
ਉਹ ਆਓ ਦੇਖਾ ਮਾਸਟਰ ਜਵਾਕਾਂ ਨੂੰ ਤਾਂ ਕਹਿੰਦੇ ਨੇ ਨਕਲ ਨਾ ਮਾਰੋ, ਹੁਣ ਕਹਿੰਦੇ ਜਿਹੜੀ ਆਪਾਂ ਉੱਦੇ ਲਵਾਈ ਦੀ ਸਕੀਮ, ਕਹਿਣਗੇ ਵੀ ਪ੍ਰਿੰਸੀਪਲ ਤਾਂ ਸਾਰਾ ਬਲਾਈਨਾਂ 'ਚ ਫਿਰਦੇ ਨੇ। ਜਦੋਂ ਅਸੀਂ ਲਾਈਟ ਲੂਟ ਚਲਾ ਲਈ, ਇਹ ਤੋਂ ਬਾਅਦ ਚਲਾਵਾਂਗੇ ਫੇਰ। ਓਕੇ ਜੀ, ਲਵ you.
ਪਿੱਛੋਂ ਦੋ ਫੇਸਾਂ ਜਾ ਰਹੀ ਹੈ, ਉਹਦੇ ਤੇ ਮਚਾਊਗੀ।